ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਨਵੀਂ ਵੀਡੀਓ 'ਚ ਸਾਰਿਆਂ ਦਾ ਸਵਾਗਤ ਆ। ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਹਾਂ ਰਾੜਾ ਸਾਹਿਬ, ਸੰਤ ਬਾਬਾ ਈਸਰ ਸਿੰਘ ਮਹਾਰਾਜ ਦੀ ਬਰਸੀ ਆ ਅੱਜ ਤੋਂ 24, 25, 26 ਤਰੀਕ ਤੱਕ। ਤੇ ਐਤਵਾਰ ਨੂੰ ਵੀ ਸੰਗਤ ਬਹੁਤ ਆਉਂਦੀ ਆ। ਤੇ ਅੱਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਆ ਪਹਿਲਾਂ। ਤੇ ਤਿਆਰੀਆਂ ਚੱਲਦੀਆਂ ਨੇ ਕੱਲ੍ਹ ਦੀਆਂ ਹੀ ਉੱਥੇ ਰਾੜਾ ਸਾਹਿਬ। ਤੇ ਅੱਜ ਤੁਹਾਨੂੰ ਜਾ ਕੇ ਦਿਖਾਉਂਦੇ ਆ ਤੇ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ, ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ। ਭੋਰਾ ਸਾਹਿਬ ਚੱਲਾਂਗੇ ਤੇ ਸਾਰਾ ਮਾਹੌਲ ਦਿਖਾਉਂਦੇ ਆ। ਤੇ ਮੌਸਮ ਵੀ ਅੱਜ ਠੰਡਾ ਹੀ ਆ। ਕੱਲ੍ਹ ਵੀ ਬਹੁਤ ਮੀਂਹ ਪਿਆ। ਕੱਲ੍ਹ ਮੈਂ ਜਾ ਕੇ ਆਇਆ ਸੀਗਾ ਸਿਉੜੇ। ਤੇ ਪਹਿਲਾਂ ਪਿਛਲੀ ਆਪਾਂ ਵੀਡੀਓ ਪਾਈ ਆ, ਉਹਦੇ ਤੇ ਵਲੌਗ ਬਣਾਇਆ ਸੀ ਛੋਟਾ ਜਿਹਾ, ਤੇ ਉਦਣ ਵੀ ਮੀਂਹ ਬਹੁਤ ਜ਼ਿਆਦਾ ਪਿਆ। ਅੱਜ ਵੀ ਆਸਾਰ ਨੇ ਮੀਂਹ ਦੇ ਬਹੁਤ, ਕਿਉਂਕਿ ਬੱਦਲ ਪੂਰਾ ਫੁੱਲ ਆ ਇੱਧਰ ਮਾਹੌਲ ਤੇ ਮੀਂਹ ਦਾ। ਤੇ ਇੱਧਰ ਵੀ ਜੀਲੀ ਜੰਮ ਗਈ ਕੋਠਿਆਂ ਤੇ ਮੀਂਹ ਪੈ ਪੈ ਕੇ। ਤੇ ਹੁਣ ਮੀਂਹ ਥੋੜ੍ਹਾ ਟਾਈਮ ਰੁਕਣਾ ਚਾਹੀਦਾ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਹਜੇ ਰੁਕੇ ਮੀਂਹ, ਕਿਉਂਕਿ ਮੀਂਹ ਪਈ ਜਾਂਦਾ, ਹੜ੍ਹਾਂ ਦਾ ਵੀ ਮਾਹੌਲ ਹੋਇਆ ਪਿਆ ਉੱਧਰ ਸੁਲਤਾਨਪੁਰ ਲੋਧੀ ਵੱਲ, ਤੇ ਸਾਰਿਆਂ ਦਾ ਨੁਕਸਾਨ ਹੋ ਰਿਹਾ। ਤੇ ਚਲੋ ਫਿਰ ਬਣੇ ਰਹੋ ਵੀਡੀਓ 'ਚ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਦਿਖਾਉਂਦੇ ਆ ਅੱਜ ਦੀ ਵੀਡੀਓ ਤੁਹਾਨੂੰ। ਹੁਣ ਆਪਾਂ ਜਾ ਰਹੇ ਹਾਂ ਪਿੰਡਾਂ ਵਿੱਚ ਦੀ, ਇੱਧਰ ਦੀ ਨਹਿਰੋਂ ਨਹਿਰ ਆਪਣੇ ਪਿੰਡ ਵਿੱਚ ਦੀ ਹੋ ਕੇ, ਤੇ ਪਰਲੇ ਪਾਸੇ ਜੀ ਰਸਤਾ ਖਰਾਬ ਸੀ। ਚੱਲ ਹੁਣ ਇੱਧਰ ਦੀ ਆਪਾਂ ਜਾਵਾਂਗੇ, ਪਹੁੰਚਾਂਗੇ ਰਾੜਾ ਸਾਹਿਬ। ਇਹ ਵੀ ਰਸਤੇ ਵਧੀਆ ਨੇ ਸਾਰੇ ਪਿੰਡਾਂ ਵਿੱਚ ਹੀ ਬਣੇ ਹੋਏ। ਦਬੁਰਜੀ, ਬਿਲਾਸਪੁਰ, ਗਿੱਦੜੀ, ਕਟਾਰੀ, ਅੱਗੇ ਰਾੜਾ ਸਾਹਿਬ ਆ ਜਾਂਦਾ। ਬਹੁਤ ਸੋਹਣਾ ਮਾਹੌਲ ਆ, ਠੰਡਾ ਮਾਹੌਲ ਆ ਇੱਧਰ ਸਾਰੇ ਪਾਸੇ। ਬੱਦਲਵਾਈ ਹੋਈ ਆ, ਵਧੀਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਰਾੜਾ ਸਾਹਿਬ। ਇੱਧਰ ਪਾਰਕਿੰਗ ਆ ਮੋਟਰਸਾਈਕਲ, ਕਾਰਾਂ ਦੀ ਬਣੀ ਹੋਈ, ਤੇ ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ ਬਰਸੀ ਦੀਆਂ ਬਾਬਾ ਜੀ ਦੀਆਂ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ। ਤੇ ਇੱਧਰ ਛਬੀਲ ਲੱਗੀ ਆ। ਹੁਣ ਆਪਾਂ ਪੁਲ ਪਾਰ ਕਰਕੇ ਲੈਫਟ ਸਾਈਡ ਮੁੜ ਜਾਂਗੇ ਰਾੜਾ ਸਾਹਿਬ ਨੂੰ। ਆਹ ਸਾਹਮਣੇ ਆ ਗਿਆ ਪੁਲ, ਪੁਲ ਤੋਂ ਆਪਾਂ ਮੁੜ ਗਏ। ਇੱਧਰ ਆ ਗਏ ਆਪਾਂ ਗੁਰਦੁਆਰਾ ਸਾਹਿਬ ਕੋਲੇ। ਇੱਧਰ ਸਾਰੀ ਮਾਰਕੀਟ ਲੱਗੀ ਹੋਈ ਆ, ਜੇ ਕਿਸੇ ਨੇ ਸਮਾਨ ਸਮੂਨ ਲੈਣਾ, ਰੁਮਾਲ, ਕੋਈ ਹੋਰ ਵੀ ਕੋਈ ਸਮਾਨ ਲੈਣਾ ਬੱਚਿਆਂ ਲਈ ਜਾਂ ਬੀਬੀਆਂ ਲਈ, ਭਾਈਆਂ ਲਈ, ਸਾਰਾ ਸਮਾਨ ਇੱਧਰ ਮਿਲਦਾ ਆ। ਮੋਟਰਸਾਈਕਲ ਆਪਾਂ ਸਾਹਮਣੇ ਗੁਰਦੁਆਰਾ ਸਾਹਿਬ ਆ, ਮੋਟਰਸਾਈਕਲ ਆਪਾਂ ਸਟੈਂਡ ਤੇ ਲਾ ਕੇ ਤੇ ਫਿਰ ਆਪਾਂ ਚੱਲਾਂਗੇ ਦਰਸ਼ਨ ਕਰਨ ਤੇ ਆਲਾ ਦੁਆਲਾ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਦਿਖਾਵਾਂਗੇ। ਬਹੁਤ ਸੋਹਣਾ ਵਿਊ ਆ।
ਆਹ ਦਰਬਾਰ ਸਾਹਿਬ ਆ ਗਿਆ ਸਾਹਮਣੇ, ਰਾੜਾ ਸਾਹਿਬ। ਤੇ ਆਪਾਂ ਆ ਗਏ ਇੱਧਰ ਪਾਰਕ 'ਚ, ਮੋਟਰਸਾਈਕਲ ਲਾ ਕੇ ਪਰਚੀ ਆਪਾਂ ਲੈ ਲਈ ਸਟੈਂਡ ਤੇ। ਫ੍ਰੀ ਪਾਰਕਿੰਗ ਆ ਬਿਲਕੁਲ, ਸੇਵਾ ਚੱਲ ਰਹੀ ਹੈ ਗੁਰਦੁਆਰਾ ਸਾਹਿਬ। ਵੱਡੀਆਂ ਵੱਡੀਆਂ ਪਾਰਕਾਂ ਬਣਾ ਤੀਆਂ। ਤੇ ਅੱਜ ਐਤਵਾਰ, 24 ਤਰੀਕ 2025। ਤੇ ਇੱਧਰ ਆਪਾਂ ਆਲਾ ਦੁਆਲਾ ਪੂਰਾ ਦਿਖਾਉਂਦੇ ਆ। ਤੇ ਆਹ ਖੇਤ ਨੇ, ਆਹ ਸਾਹਮਣੇ ਗੁਰਦੁਆਰਾ ਸਾਹਿਬ ਆ, ਸਾਹਮਣੇ ਵੀ ਸੰਗਤ ਬਹੁਤ ਖੜ੍ਹੀ ਆ। ਇੱਧਰ ਟਰਾਲੀਆਂ, ਟਰੈਕਟਰ ਲਾਈ, ਗੱਡੀਆਂ ਲਾਈ, ਸਾਹਮਣੇ ਤੁਹਾਨੂੰ ਦਿਖ ਰਹੇ ਹੋ ਤੁਸੀਂ। ਤੇ ਆਹ ਸਾਰਾ ਖੇਤ ਫ੍ਰੀ ਕੀਤਾ ਹੋਇਆ, ਪਾਰਕਿੰਗ ਹੀ ਹੈ ਸਾਰੀ ਲੱਗੀ ਹੋਈ। ਆਹ ਸਾਰੀ ਪਾਰਕਿੰਗ ਭਰ ਜਾਣੀ ਹੈ। ਇਹ ਸਾਰਾ ਗੁਰਦੁਆਰਾ ਸਾਹਿਬ ਦਾ ਵਿਊ ਆ ਬਾਹਰਲਾ, ਸਾਹਮਣੇ ਭੋਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਇੱਧਰ ਆਪਾਂ ਸਾਰਾ ਤੁਹਾਨੂੰ ਦਿਖਾਤਾ ਹੈ, ਦੇਖੋ ਚੰਗੀ ਤਰ੍ਹਾਂ ਦਰਸ਼ਨ ਕਰੋ ਗੁਰਦੁਆਰਾ ਰਾੜਾ ਸਾਹਿਬ, ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ। ਤੇ ਹੁਣ ਆਪਾਂ ਚੱਲਾਂਗੇ ਬਾਹਰ ਨੂੰ। ਤੇ ਹੁਣ ਆਪਾਂ ਆ ਗਏ ਮੇਨ ਰੋਡ ਤੇ, ਗੁਰਦੁਆਰਾ ਸਾਹਿਬ ਵੱਲ ਨੂੰ ਚਾਲੇ ਪਾਤੇ। ਤੇ ਸੰਗਤ ਬਹੁਤ ਆ ਰਹੀ ਆ ਅੱਜ, ਕਿਉਂਕਿ ਅੱਜ ਤੋਂ ਸਟਾਰਟ ਆ ਬਰਸੀ, 24, 25, 26 ਤਰੀਕ ਤੱਕ ਫੁੱਲ ਰਸ਼ ਆਉਣਾ ਆ, ਸੰਗਤ ਫੁੱਲ ਆਉਣੀ ਆ। ਤੇ ਹੁਣ ਤਾਂ ਸਵੇਰ ਦਾ ਟਾਈਮ ਆ, ਸਵੇਰ ਵੇਲੇ ਹਜੇ ਸੰਗਤ ਘੱਟ ਹੁੰਦੀ ਹੈ, ਕਿਉਂਕਿ ਕੰਮਾਂ ਕਾਰਾਂ ਤੋਂ ਹਜੇ ਕਿਸੇ ਨੂੰ ਵਿਹਲ ਜਲਦੀ ਨਹੀਂ ਮਿਲਦਾ। ਤੇ ਕਈਆਂ ਨੂੰ ਮਿਲਦਾ, ਜੋ ਕੰਮਾਂ ਕਾਰਾਂ ਵਾਲੇ ਜਲਦੀ ਆ ਜਾਂਦੇ ਆ, ਬਾਕੀ ਜਿੰਨਾ ਘਰੇ ਕੰਮ ਨੇ, ਮਾਲ ਪਸ਼ੂ ਰੱਖਿਆ ਹੋਇਆ, ਉਹ ਥੋੜ੍ਹਾ ਟਾਈਮ ਨਾਲ ਤੁਰਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ ਦਰਬਾਰ ਸਾਹਿਬ ਵੱਲ ਨੂੰ। ਆਹ ਸਾਰੇ ਸੇਵਾਦਾਰ ਨੇ ਜਿਨ੍ਹਾਂ ਜੈਕਟਾਂ ਪਾਈਆਂ, ਸਾਰੇ ਸੇਵਾਦਾਰ ਸੇਵਾ ਕਰਦੇ ਆ, ਆਪਣੀ ਡਿਊਟੀ ਨਿਭਾਉਂਦੇ ਆ ਵਧੀਆ। ਫੈਸਿਲਿਟੀ ਪੂਰੀ ਆ ਪਾਰਕਿੰਗ ਗੱਡੀਆਂ ਲਈ, ਮੋਟਰਸਾਈਕਲਾਂ ਲਈ, ਤੇ ਪਾਰਕਿੰਗ ਦੀ ਕੋਈ ਕਮੀ ਨਹੀਂ ਹੈਗੀ। ਪਿੱਛੇ ਤੱਕ ਆ ਪਾਰਕਿੰਗ ਬਣਾਈ ਹੋਈ ਆ, ਆਰਾਮ ਨਾਲ ਗੱਡੀ ਲਾਓ, ਆਪਦਾ ਦਰਸ਼ਨ ਕਰੋ ਜਾ ਕੇ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ ਨੂੰ। ਸਾਰੇ ਸੇਵਾਦਾਰ ਬੈਠੇ ਆ ਲੈਫਟ ਸਾਈਡ। ਤੇ ਗੁਰਦੁਆਰਾ ਸਾਹਿਬ ਆਪਾਂ ਅੰਦਰ ਦਰਸ਼ਨ ਕਰਾਉਂਦੇ ਆ। ਆ ਗਿਆ ਮੇਨ ਦਰਬਾਰ ਸਾਹਿਬ ਬਾਹਰੋਂ, ਬਾਹਰਲਾ ਵਿਊ ਆ ਗੁਰਦੁਆਰਾ ਸਾਹਿਬ ਦਾ। ਬਰਸੀ ਸਮਾਗਮ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ। ਤੇ ਦੇਖ ਸਕਦੇ ਹੋ ਸਾਹਮਣੇ ਵੱਡੇ ਵੱਡੇ ਬੈਨਰ ਵੀ ਲਾਏ ਨੇ ਬਾਬਾ ਜੀ ਦੇ। 50ਵੀਂ ਸਾਲਾਨਾ ਬਰਸੀ ਹੈ ਬਾਬਾ ਜੀ ਦੀ। ਤੇ ਆਹ ਸਾਰਾ ਨਕਸ਼ਾ ਬਣਾਇਆ ਹੋਇਆ, ਸਾਰਾ ਨਕਸ਼ਾ ਦਿੱਤਾ ਹੋਇਆ। ਲੋਕੇਸ਼ਨ ਰਾੜਾ ਸਾਹਿਬ ਦੀ।
ਹੁਣ ਆਪਾਂ ਅੰਦਰ ਨਮਸਕਾਰ ਕਰਕੇ ਅੰਦਰ ਨੂੰ ਚੱਲਦੇ ਹਾਂ। ਤੇ ਆ ਗਿਆ ਅੰਦਰਲਾ ਵਿਊ। ਤੇ ਲੈਫਟ ਸਾਈਡ ਹੈਗਾ ਬੰਦਿਆਂ ਦਾ ਜੋੜਾ ਘਰ ਤੇ ਰਾਈਟ ਸਾਈਡ ਹੈਗਾ ਲੇਡੀਜ਼ ਦਾ ਜੋੜਾ ਘਰ। ਜੋ ਇੱਥੇ ਜੋੜੇ ਲਾਹ ਕੇ ਆਪਾਂ ਹੱਥ ਮੂੰਹ ਧੋ ਲਿਆ ਵਧੀਆ। ਹੁਣ ਚੱਲਦੇ ਹਾਂ ਅੰਦਰ ਨੂੰ ਦਰਸ਼ਨ ਕਰਾਉਣ। ਤੇ ਆਹ ਭੋਰਾ ਸਾਹਿਬ ਦਰਸ਼ਨ ਕਰਨ ਦਾ ਸਮਾਂ ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਰੋਕ ਕੇ ਆਪਾਂ ਦੇਖ ਵੀ ਸਕਦੇ ਹਾਂ ਕਿੰਨੇ ਵਜੇ ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਆ ਵਧੀਆ ਪਾਰਕ, ਬਹੁਤ ਸੋਹਣਾ ਗਰੀਨਰੀ ਅੰਦਰ ਆ, ਸਾਰੇ ਅੰਬਾਂ ਦੇ ਬੂਟੇ ਲਾਏ ਨੇ ਪਾਰਕ ਵਿੱਚ ਬਹੁਤ ਸੋਹਣੇ, ਤੇ ਬਹੁਤ ਸੋਹਣੀ ਸਜਾਵਟ ਕੀਤੀ ਅੱਜ। ਕਦੇ ਠੰਡਾ ਹੋ ਜਾਂਦਾ ਮੌਸਮ, ਕਦੇ ਧੁੱਪ ਚੜ੍ਹ ਜਾਂਦੀ ਆ, ਹੁਣ ਫੇਰ ਧੁੱਪ ਚੜ੍ਹ ਗਈ, ਫੇਰ ਠੰਡਾ ਹੋ ਜਾਂਦਾ, ਮੌਸਮ ਦਾ ਕੋਈ ਪਤਾ ਨਹੀਂ ਲੱਗਦਾ। ਆਹ ਦਿਨਾਂ 'ਚ ਆ ਕੇ ਮੀਂਹ ਪੈਂਦਾ ਹੀ ਪੈਂਦਾ ਜਿੱਦਣ ਬਰਸੀ ਹੁੰਦੀ ਬਾਬਾ ਜੀ ਦੇ। ਤੇ ਆਹ ਸਾਰਾ ਗੁਰਦੁਆਰਾ ਸਾਹਿਬ ਦਾ ਅੰਦਰਲਾ ਵਿਊ ਆ। ਇੱਧਰੋਂ ਸੰਗਤ ਆਉਂਦੀ ਆ, ਲੰਗਰ ਸਾਹਿਬ ਤੋਂ ਆਉਂਦੀ ਆ ਤੇ ਦਰਸ਼ਨ ਕਰਕੇ ਖਾ ਪੀ ਕੇ ਪ੍ਰਸਾਦਾ ਪਾਣੀ ਛਕ ਕੇ ਤੇ ਉਹ ਸਾਹਮਣੇ ਲੰਗਰ ਸਾਹਿਬ ਬਣਿਆ ਹੋਇਆ ਤੇ ਇੱਧਰ ਗੁਰਦੁਆਰਾ ਸਾਹਿਬ। ਆਪਾਂ ਅੰਦਰ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦਰਸ਼ਨ ਕਰਾਉਣੇ ਅੰਦਰ ਜਾ ਕੇ। ਤੇ ਆਹ ਹੈਗਾ ਅੰਦਰਲਾ ਸਾਹਿਬ, ਦਰਬਾਰ ਸਾਹਿਬ ਹਾਲ, ਜਿੱਥੇ ਕੀਰਤਨ ਸਜੇ ਹੋਏ ਨੇ ਬਹੁਤ ਸੋਹਣੇ। ਤੇ ਸਾਹਮਣੇ ਸਕਰੀਨ ਵੀ ਲਾਈ ਹੋਈ ਆ ਤੇ ਬਹੁਤ ਸੰਗਤ ਆ ਰਹੀ ਆ। ਹਾਲੇ ਸਵੇਰ ਦਾ ਟਾਈਮ ਆ, ਹੌਲੀ ਹੌਲੀ ਸੰਗਤ ਹੋਰ ਵੀ ਵੱਧ ਜਾਣੀ ਆ ਤੇ ਫਿਰ ਟਾਈਮ ਲੱਗਣਾ ਸ਼ੁਰੂ ਹੋ ਜਾਣਾ ਲਾਈਨਾਂ 'ਚ। ਹਾਲੇ ਤਾਂ ਆਰਾਮ ਨਾਲ ਲੋਕ ਮੱਥਾ ਟੇਕ ਰਹੇ ਨੇ, ਸੰਗਤ ਜਿਤਨੀ ਆ ਰਹੀ ਆ। ਦਰਸ਼ਨ ਕਰਕੇ ਬਾਬਾ ਜੀ ਦੇ ਆਪਾਂ ਸਾਹਮਣੇ ਤੁਹਾਡੇ ਦਰਸ਼ਨ ਕਰਾ ਦਿੰਦੇ ਹਾਂ। ਬਾਬਾ ਜੀ ਦੀ ਤਸਵੀਰ ਲੱਗੀ ਆ ਸਾਹਮਣੇ। ਤੇ ਪਹਿਲਾਂ ਹੁਣ ਸਕੂਲ ਦੇ ਬੱਚੇ ਕਰ ਰਹੇ ਨੇ ਕੀਰਤਨ, ਜੋ ਰਾੜਾ ਸਾਹਿਬ ਵਾਲਾ ਸਕੂਲ ਆ, ਤੇ ਉਹ ਕਰ ਰਹੇ ਨੇ ਕੀਰਤਨ। ਹੌਲੀ ਹੌਲੀ ਫਿਰ ਬਾਬਾ ਜੀ ਆਉਣਗੇ ਇਸ ਤੋਂ ਬਾਅਦ। ਹੁਣ ਚੱਲਦੇ ਹਾਂ ਅੰਦਰ ਨੂੰ ਤੇ ਬਾਹਰੋਂ ਦਰਸ਼ਨ ਕਰਾਉਂਦੇ, ਨਾਲੇ ਅੰਦਰ ਕਰਾਉਂਦੇ ਹਾਂ। ਤੇ ਆ ਗਿਆ ਮੇਨ ਦਰਬਾਰ ਸਾਹਿਬ, ਕਰੋ ਦਰਸ਼ਨ ਬਾਬਾ ਜੀ ਦੇ, ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ। ਬਹੁਤ ਸੋਹਣਾ ਦਰਬਾਰ ਸਾਹਿਬ ਬਣਾਇਆ ਹੋਇਆ, ਪੂਰੀ ਸਜਾਵਟ ਕੀਤੀ ਅੰਦਰ ਸੱਚਖੰਡ ਸਾਹਿਬ। ਪਰ ਇੱਕ ਗੱਲ ਆ, ਬਹੁਤ ਦਿਲ ਲੱਗਦਾ ਅੰਦਰ ਬੈਠ ਕੇ, ਮਨ ਨੂੰ ਸ਼ਾਂਤੀ ਮਿਲ ਜਾਂਦੀ ਆ ਤੇ ਭਟਕਣਾ ਖਤਮ ਹੋ ਜਾਂਦੀ ਆ। ਅੰਦਰ ਜਾ ਕੇ ਐਨ ਸਕੂਨ ਮਿਲਦਾ ਬਹਿ ਕੇ। ਤੇ ਆ ਗਿਆ ਦਰਬਾਰ ਸਾਹਿਬ ਦਾ ਬਾਹਰਲਾ ਵਿਊ ਸਾਰਾ।
ਇੱਕ ਸ਼ਬਦ ਜੋ ਮਨ ਨੂੰ ਠੰਡ ਪਾਉਂਦਾ ਹੈ, ਥਿਰ ਕਰ ਬੈਸੋ ਹਰਜਨ ਪਿਆਰੇ, ਪੇਸ਼ ਕਰਨ ਜਾ ਰਹੇ ਨੇ ਸਾਡੇ ਤੀਜੀ ਤੇ ਚੌਥੀ ਜਮਾਤ ਦੇ ਵਿਦਿਆਰਥੀ।
ਤੇ ਨਾਲ ਹੀ ਇਹਦੇ ਪਾਰਕ ਬਣੀ ਹੋਈ ਆ। ਤੇ ਆਪਾਂ ਜਾਵਾਂਗੇ ਭੋਰਾ ਸਾਹਿਬ ਵੱਲ ਨੂੰ।
ਆਓ ਸ਼ਬਦ ਨੂੰ ਪਿਆਰ ਨਾਲ ਸਰਵਣ ਕਰੀਏ ਅਤੇ ਆਪਣੇ ਜੀਵਨ ਨੂੰ ਸਫਲ ਬਣਾਉਣ ਦੀ ਪੂਰੀ ਕੋਸ਼ਿਸ਼ ਕਰੀਏ।
ਅੱਜ ਭੋਰਾ ਸਾਹਿਬ ਦੇ ਸ਼ਾਇਦ ਹੀ ਦਰਸ਼ਨ ਹੋਣ, ਕਿਉਂਕਿ ਸੰਗਤ ਬਹੁਤ ਆ ਗਈ, ਬਾਹਰ ਵੀ ਬਿਠਾਈ ਆ ਸੰਗਤ। ਤੇ ਬਾਬਾ ਜੀ ਨੇ ਹੌਲੀ ਹੌਲੀ ਪਹਿਲਾਂ ਲੇਡੀਜ਼ ਨੂੰ ਭੇਜਦੇ, ਫਿਰ ਜੈਂਟਸ ਨੂੰ, ਹੌਲੀ ਹੌਲੀ ਵਾਰੀ ਆਉਂਦੀ ਆ, ਉਹ ਟਾਈਮ ਲੱਗਦਾ। ਤੇ ਆਪਾਂ ਦਰਸ਼ਨ ਕਰਕੇ ਬੈਠਾਂਗੇ, ਫਿਰ ਆਪਾਂ ਅੱਗੇ ਨੂੰ ਚੱਲਾਂਗੇ।
ਇੱਥੇ ਬਾਬਾ ਜੀ ਆਸਣ ਲਾਉਂਦੇ ਸੀ ਤੇ ਬੈਠ ਕੇ ਸਾਰੀ ਸੰਗਤ ਦਰਸ਼ਨ ਕਰਦੀ ਸੀ। ਆਹ ਨਵਾਂ ਹਾਲ ਬਣਿਆ ਸਾਰਾ, ਲੰਗਰ ਹਾਲ ਇੱਧਰ ਵੀ, ਤੇ ਸਾਹਮਣੇ ਲੰਗਰ ਹਾਲ ਨੂੰ ਜਾ ਰਹੀ ਹੈ, ਜੋ ਪਿੱਛੇ ਬਣਾਇਆ ਨਵਾਂ ਹਾਲ, ਲੰਗਰ ਹਾਲ ਹੋਰ, ਤੇ ਉੱਧਰ ਨੂੰ ਸੰਗਤ ਜਾ ਰਹੀ ਆ। ਇੱਧਰ ਨੂੰ ਦਰਸ਼ਨ ਕਰਕੇ ਭੋਰਾ ਸਾਹਿਬ ਤੋਂ, ਤੇ ਜਿਨ੍ਹਾਂ ਨੇ ਦਰਸ਼ਨ ਕਰ ਲਏ ਉਹ ਲੰਗਰ ਸਾਹਿਬ ਛਕ ਕੇ ਲੰਗਰ, ਉਹ ਫਿਰ ਤੇ ਦਰਬਾਰ ਸਾਹਿਬ ਜਿਹਨੇ ਬੈਠਣਾ ਉਹ ਬੈਠਣਗੇ, ਜਿਹਨੇ ਜਾਣਾ ਉਹ ਜਾਣਗੇ, ਜਿਹਨੇ ਸੇਵਾ ਕਰਨੀ ਉਹ ਸੇਵਾ ਕਰਨਗੇ। ਦੂਰੋਂ ਦੂਰੋਂ ਬਹੁਤ ਸੰਗਤ ਆਉਂਦੀ ਆ ਬਾਬਾ ਜੀ ਦੇ ਦਰਸ਼ਨ ਕਰਨ। ਬਹੁਤ ਸੋਹਣਾ ਦਰਬਾਰ ਸਾਹਿਬ ਸਜਿਆ ਹੋਇਆ। ਕਰੋ ਦਰਸ਼ਨ ਬਾਬਾ ਜੀ ਦੇ। ਸਾਰੀ ਸੰਗਤ, ਜਿਹਨੇ ਨਹੀਂ ਕੀਤੇ ਉਹ ਵੀ ਕਰੋ, ਜਿਹਨੇ ਕਰ ਲਏ ਫੇਰ ਦੁਬਾਰਾ ਕਰੋ, ਕਿਉਂਕਿ ਮਨ ਹੀ ਨਹੀਂ ਭਰਦਾ। ਜਿੰਨੀ ਵਾਰ ਮਰਜ਼ੀ ਕਰੀ ਜਾਓ ਦਰਸ਼ਨ, ਦਿਲ ਕਰਦਾ ਕਰੀ ਜਾਏ, ਦੇਖੀ ਜਾਈਏ, ਦੇਖੀ ਜਾਈਏ। ਇੰਨਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਮੌਸਮ ਵੀ ਠੰਡਾ ਹੈ, ਕਦੇ ਧੁੱਪ ਕਦੇ ਠੰਡ ਹੋ ਜਾਂਦੀ ਹੈ। ਤੇ ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਸਾਹਮਣੇ ਲੰਗਰ ਹਾਲ ਬਣਿਆ ਹੋਇਆ। ਇੱਧਰ ਵੀ ਸੰਗਤ ਸਾਰੀ ਸੇਵਾ ਕਰ ਰਹੀ ਹੈ ਆਪਣਾ। ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਸਾਹਮਣੇ। ਜਿੰਨੇ ਵੀ ਲੰਗਰ ਛਕ ਕੇ ਆ ਰਹੇ ਨੇ, ਸਾਰੇ ਜੂਠੇ ਭਾਂਡੇ ਇੱਥੇ ਆ ਕੇ ਦਿੰਦੇ ਆ ਤੇ ਉਰੇ ਸੇਵਾ ਚੱਲਦੀ ਹੈ ਭਾਂਡਿਆਂ ਦੀ। ਸਾਹਮਣੇ ਹਸਪੀਟਲ ਵੀ ਬਣਾਇਆ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦਾ, ਤੇ ਸਾਹਮਣੇ ਸਰੋਵਰ ਸਾਹਿਬ ਵੀ ਆ। ਸਰੋਵਰ ਸਾਹਿਬ ਵੀ ਚੱਲਾਂਗੇ ਆਪਾਂ, ਦਰਸ਼ਨ ਕਰਾਉਂਦੇ ਆ। ਸਾਰੀ ਪਾਰਕ ਬਣਾਈ ਆ, ਉਹ ਸਾਰਾ ਅੰਦਰਲਾ ਵੀ ਆ ਗੁਰਦੁਆਰਾ ਸਾਹਿਬ ਦਾ। ਇਹ ਆ ਗਿਆ ਸਰੋਵਰ ਸਾਹਿਬ, ਕਰੋ ਦਰਸ਼ਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹੁਤ ਸੋਹਣਾ ਦਰਬਾਰ ਸਾਹਿਬ ਬਣਾਇਆ ਹੈ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿੱਥੇ ਮਿਸਟੇਕ ਵੀ ਹੋ ਜਾਂਦੀ ਹੈ, ਉਹ ਵੀ ਦੱਸ ਦਿਆ ਕਰੋ। ਆਹ ਸਾਰਾ ਗੁਰਦੁਆਰਾ ਸਾਹਿਬ ਦਾ ਅੰਦਰਲਾ ਵਿਊ ਆ, ਬਹੁਤ ਸੋਹਣਾ ਵਿਊ ਬਣਾਇਆ ਹੈ। ਪੂਰੀ ਗ੍ਰੀਨਰੀ ਆ, ਬਹੁਤ ਸੋਹਣੇ ਬੂਟੇ ਲੱਗੇ ਹੋਏ ਨੇ। ਪੂਰਾ ਦਿਲ ਲੱਗਦਾ ਅੰਦਰ ਬੈਠ ਕੇ। ਬੰਦੇ ਨੂੰ ਇੱਦਾਂ ਲੱਗਦਾ ਵੀ ਬਸ ਇੱਥੇ ਬੈਠੇ ਰਹੀਏ, ਜਾਈਏ ਨਾ ਕਿਸੇ ਪਾਸੇ।
ਸਾਰਾ ਅੰਦਰਲਾ ਵਿਊ ਆ, ਕਰੋ ਦਰਸ਼ਨ ਬਾਬਾ ਜੀ ਦੇ।